ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਢਿੱਲੋਂ ਸਾਹਿਬ, ਦਿਓ ਜਾਣਕਾਰੀ, ਇਸ ਸੀਟ ਤੇ, ਦੌਲਤਪੁਰਾ ਸੀਟ ਤੇ ਜਿਹੜੀ ਹੈ ਦੁਬਾਰਾ ਰੀਕਾਊਂਟਿੰਗ ਹੋਈ ਹੈ, ਪਹਿਲਾਂ ਕੀ ਨਤੀਜੇ ਸੀ, ਹੁਣ ਕੀ ਨਤੀਜੇ ਨੇ?
ਪਹਿਲਾਂ ਜੀ ਸਾਨੂੰ ਜਿਹੜਾ ਮਤਲਬ ਐਸਡੀਐਮ ਦੀ ਮੌਜੂਦਗੀ ਵਿੱਚ ਦੁਬਾਰਾ ਮਤਲਬ ਜਿਹੜੀ ਹੈਗੀ ਉਹਦੀ ਨਿਰਪੱਖ ਜਿਹੜੀ ਹੈਗੀ ਗਿਣਤੀ ਹੋਈ ਹੈਗੀ ਆ। ਪਹਿਲਾਂ ਅਸੀਂ 9 ਜੋਤਾਂ ਨਾਲ, 9 ਵੋਟਾਂ ਦੇ ਨਾਲ ਜੇਤੂ ਕਰਾਰ ਦਿੱਤਾ ਗਿਆ ਸੀ। ਹੁਣ ਜੋ ਦੁਬਾਰਾ ਮਤਲਬ ਗਿਣਤੀ ਹੋਈ ਹੈਗੀ ਹੈ ਐਸਡੀਐਮ ਦੀ ਮੌਜੂਦਗੀ ਦੇ ਵਿੱਚ, ਸਾਨੂੰ 34 ਵੋਟਾਂ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਉਹ ਜਿੱਤ ਪ੍ਰਾਪਤ ਹੋਈ ਹੈ ਜੀ।
ਅਗਲੇ ਜਿਹੜਾ ਤੁਹਾਡਾ ਦੂਜਾ ਵਿਰੋਧੀ ਪਾਰਟੀ ਦਾ ਉਮੀਦਵਾਰ ਸੀ, ਕੌਣ ਸੀ, ਕੀ ਨਾਮ ਸੀ ਉਹਨਾਂ ਦਾ?
ਉਹ ਸੀਗਾ ਅੰਗਰੇਜ਼ ਸਿੰਘ ਸਮਰਾਜ ਜੀ, ਆਮ ਪਾਰਟੀ ਤੋਂ ਸੀਗਾ ਅੰਗਰੇਜ਼ ਸਿੰਘ ਸਮਰਾਜ।
ਕਿਸ ਤਰ੍ਹਾਂ ਦੇਖਦੇ ਹੋ ਰੀਕਾਊਂਟਿੰਗ ਤੇ ਲੱਗਦਾ ਸੀਗਾ ਕਿ ਕੋਈ ਸਰਕਾਰ ਜਿਵੇਂ ਕਹਿ ਰਹੀ ਸੀ ਕਿ ਨਿਰਪੱਖ ਚੋਣਾਂ ਹੋਣਗੀਆਂ, ਲੱਗਦਾ ਕਿ ਨਿਰਪੱਖ ਚੋਣਾਂ ਹੋਈਆਂ, ਬਿਲਕੁਲ ਨਿਰਪੱਖ ਕਾਊਂਟਿੰਗ ਹੋਈ ਹੈ?
ਉਹ ਨਹੀਂ, ਸਾਨੂੰ ਲੱਗਦਾ ਸੀ ਕਿ ਜੀ ਕੁਛ ਨਾ ਕੋਈ ਗੜਬੜੀ ਹੋਏਗੀ, ਤੇ ਚਲੋ ਫਿਰ ਵੀ ਰਲਾ ਮਿਲਾ ਕੇ ਠੀਕ ਸਮਝਦੀ ਅਸੀਂ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ?
ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸੰਤ ਬਾਬਾ ਬਲਦੇਵ ਸਿੰਘ ਜੋਗੇ ਵਾਲੇ ਮਹਾਂਪੁਰਖ, ਜਿਹੜੇ ਸਾਡੇ ਧਾਰਮਿਕ ਸ਼ਖਸੀਅਤ ਨੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਦਾ ਬਹੁਤ ਵੱਡਾ ਸਾਡੇ ਸਿਰ ਤੇ ਹੱਥ ਸੀਗਾ ਤੇ ਉਹਨਾਂ ਦੇ ਜੋ ਆਸ਼ੀਰਵਾਦ ਦੇ ਨਾਲ ਹੀ ਅਸੀਂ ਅੱਗੇ ਵਧੇ ਹਾਂ ਜੀ। ਤੇ ਦੂਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਜਿਹੜੇ ਸਾਡੇ ਪ੍ਰਧਾਨ ਨੇ, ਸਾਡਾ ਹਲਕਾ ਇੰਚਾਰਜ ਸੰਜੀਤ ਸਿੰਘ ਜੀ ਸੰਨੀ ਗਿੱਲ ਹੈ। ਉਸ ਤੋਂ ਬਾਅਦ ਸਾਡੀ ਸਮੁੱਚੀ ਟੀਮ, ਸਰਦਾਰ ਬੂਟਾ ਸਿੰਘ ਜੀ ਦੌਲਤਪੁਰਾ, ਗੁਰਚਰਨ ਸਿੰਘ ਕਾਲੀਵਾਲਾ, ਹੋਰ ਵੀ ਜਿਹੜੇ ਸਮੁੱਚੀ ਟੀਮ ਸਾਰੇ ਖੜੇ ਨੇ, ਲੀਡਰ ਸਾਹਿਬਾਨ ਔਰ ਵਰਕਰ ਸਾਹਿਬਾਨ, ਮੈਂ ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੁਹਿੰਮ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਮਤਲਬ ਚੱਕਿਆ।
158 ਵੋਟਾਂ ਕਹਿਣਾ।
ਠੀਕ ਹੈ ਜੀ।
ਮੈਡਮ, ਕੀ ਨਾਮ ਹੈ ਤੁਹਾਡਾ?
ਪਵਨਦੀਪ ਕੌਰ ਜੀ।
ਮੈਮ, ਤੁਸੀਂ ਕਿਸ ਪਾਰਟੀ ਵੱਲੋਂ ਖੜੇ ਸੀ?
ਕਾਂਗਰਸ ਪਾਰਟੀ ਵੱਲੋਂ ਜੀ।
ਤੇ ਕਿਹੜੀ ਪਾਰਟੀ ਦੇ ਉਮੀਦਵਾਰ ਹਰਾਏ ਤੁਸੀਂ?
ਹਾਂਜੀ, ਕਾਂਗਰਸ ਪਾਰਟੀ ਦੇ ਉਮੀਦਵਾਰ ਹੈ ਜੀ। ਪਵਨਦੀਪ ਕੌਰ ਗਿੱਲ ਮੇਰਾ ਨਾਂ। ਮੇਰੇ ਸਾਰੇ ਭੈਣ ਭਰਾਵਾਂ ਨੂੰ, ਵੋਟਰ ਭੈਣ ਭਰਾਵਾਂ ਨੂੰ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ 158 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਵੱਲੋਂ।
ਕਿੰਨੀਆਂ ਵੋਟਾਂ ਜਿੱਤੇ ਤੁਸੀਂ? ਕਿਹੜੀ ਪਾਰਟੀ ਨੂੰ ਹਰਾ ਕੇ ਆਏ ਹੋ?
ਹਾਂਜੀ, ਝਾੜੂ ਪਾਰਟੀ ਨੂੰ ਹਰਾ ਕੇ ਆਏ ਆ ਜੀ। ਹਾਂਜੀ।
ਅਕਾਲੀ ਦਲ ਨੂੰ।
ਅਕਾਲੀ ਦਲ ਨੂੰ, ਝਾੜੂ, ਅਕਾਲੀ ਦਲ ਨੂੰ, ਝਾੜੂ ਨੂੰ, ਦੋਨਾਂ ਪਾਰਟੀਆਂ ਨੂੰ ਹਰਾ ਕੇ ਆਏ ਜੀ।
ਚਲੋ ਮੈਂ ਆਇਆ।
ਆਓ ਰੌਲੀ ਵੀਰ ਜੀ, ਆਓ।
ਮਾਲਵਿਕਾ ਜੀ, ਦਿਓ ਜਾਣਕਾਰੀ, ਜਿੱਤ ਪ੍ਰਾਪਤ ਹੋਈ ਆ।
ਬਿਲਕੁਲ, ਅੱਜ ਕਾਂਗਰਸ ਪਾਰਟੀ ਨੇ ਜਿਹੜਾ ਖਾਤਾ ਹੈ, ਜਿੱਤ ਤੋਂ ਆਪਣਾ ਸ਼ੁਰੂਆਤ ਕੀਤੀ ਹੈ। ਜਿਹੜਾ ਪਹਿਲੀ VOTING ਸ਼ੁਰੂ ਹੋਈ ਹੈ, ਬਾਕਸਿਸ ਖੁੱਲੇ, ਤੁਸੀਂ ਦੇਖ ਸਕਦੇ ਹੋ ਸਾਡੇ ਚੋਟੀਆਂ ਤੋਂ ਜਿਹੜੀ ਕੈਂਡੀਡੇਟ ਸੀਗੀ ਪਵਨਦੀਪ ਕੌਰ ਜਿਹੜੀ ਹੈਗੀ ਹੈ, ਉਹਨੇ ਜਿੱਤ ਹਾਸਲ ਕੀਤੀ ਹੈ। ਉਹਨੇ ਬਾਕੀ ਪਾਰਟੀਆਂ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਹੈ। ਕਿਤੇ ਨਾ ਕਿਤੇ ਉਹਨੇ ਵੀ ਦੱਸਤਾ ਹੈ ਕਿ ਜਿਹੜੇ ਲੋਕ ਹੈ ਉਹ ਚਾਹੁੰਦੇ ਕਿ ਕਾਂਗਰਸ ਪਾਰਟੀ ਆਉਣ ਵਾਲੇ ਟਾਈਮ ਦੇ ਵਿੱਚ ਆਣੀ ਚਾਹੀਦੀ ਹੈ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਜਦ ਇਸ ਤਰ੍ਹਾਂ ਦੀਆਂ ਕੁੜੀਆਂ ਜਿਹੜੀਆਂ ਮਿਹਨਤ ਕਰਦੀਆਂ ਔਰ ਮਾਣ ਹੈ ਪਿੰਡਾਂ ਦੇ, ਚਾਹੇ ਚੋਟੀਆਂ ਪਿੰਡ ਹੋਵੇ, ਚਾਹੇ ਕਾਲੀਏ ਵਾਲੇ, ਹਰ ਇੱਕ ਵਰਕਰ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਇਸ ਬੇਟੀ ਨੂੰ ਜਿਤਾਉਣ ਲਈ। ਇਹ ਜਿੱਤ ਉਹਨਾਂ ਹਰ ਇੱਕ ਕੈਂਡੀਡੇਟ ਦੇ ਨਾਲ ਜਿਹੜੇ ਵਰਕਰਸ ਨੇ ਮਿਹਨਤ ਕੀਤੀ ਹੈ, ਉਹਨਾਂ ਦੀ ਜਿੱਤ ਹੈ। ਅੱਜ ਅਸੀਂ ਉਹਨਾਂ ਦੇ ਕਾਰਨ ਹੀ, ਇਸ ਬਦੌਲਤ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ, ਜਿੱਤ ਹਾਸਲ ਕਰ
ਕਿੰਨੀਆਂ ਵੋਟਾਂ ਜਿੱਤ ਪ੍ਰਾਪਤ ਹੋਈ ਆ?
ਧੱਕੇਸ਼ਾਹੀ ਦੇ ਬਾਵਜੂਦ ਵੀ ਜਿਹੜੀ ਇਹ ਜਿੱਤ ਹਾਸਲ ਕੀਤੀ ਗਈ ਹੈ। ਪਹਿਲਾਂ ਕਾਗਜ਼ ਨਹੀਂ ਸੀ ਦਾਖਲ ਕੀਤੇ ਜਾ ਰਹੇ ਤੇ ਉਦਾਂ ਹੀ ਦਬਾਅ ਬਣਾਇਆ ਗਿਆ।
ਪੰਚਾਇਤ ਵੇਲੇ।
ਬਿਲਕੁਲ, ਦੇਖੋ ਤੁਸੀਂ ਸਭ ਨੇ ਦੇਖਿਆ ਸਰਪੰਚੀ ਵੇਲੇ ਵੀ ਉਦੋਂ ਬਹੁਤ ਸਾਰੀ ਧੱਕੇਸ਼ਾਹੀ ਹੋਈ ਹੈ, ਲੇਕਿਨ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਇਤਕੀ ਆਫੀਸਰਸ ਜਿਹੜੇ ਹੈਗੇ ਫਿਰ ਵੀ ਕਾਫੀ ਨਿਊਟਰਲ ਰਹੇ ਔਰ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਕੈਂਡੀਡੇਟਸ ਆ ਉਹਨਾਂ ਦੀਆਂ ਫਾਈਲਸ ਜਮ੍ਹਾਂ ਹੋਣ। ਸਾਡੀਆਂ ਜਿਹੜੀਆਂ ਤਿੰਨ ਚਾਰ ਫਾਈਲ ਜ਼ਰੂਰ ਜਿਹੜੀਆਂ ਹੈਗੀਆਂ ਬਲਾਕ ਸੰਮਤੀ ਦੀਆਂ ਨਹੀਂ ਅਸੀਂ ਸਬਮਿਟ ਕਰਾ ਪਾਏ, ਲੇਕਿਨ ਜਿਹੜੀ ਅਸੀਂ ਸਬਮਿਟ ਕਰਾਈਆਂ, ਤੁਸੀਂ ਦੇਖ ਸਕਦੇ ਹੋ ਅਸੀਂ ਜਿੱਤ ਉਹਨਾਂ ਤੋਂ ਹਾਸਿਲ ਕਰ ਰਹੇ ਹਾਂ ਔਰ ਮਾਣ ਮਹਿਸੂਸ ਹੁੰਦਾ ਹੈ ਆਪਣੇ ਵਰਕਰਸ ਤੇ ਜਿਹੜੇ ਦਿਨ ਰਾਤ ਕੰਮ ਕਰਦੇ ਹੈ ਲੋਕਾਂ ਦੇ ਲਈ ਔਰ ਪਾਰਟੀ ਦੇ ਨਾਲ ਖੜੇ ਹੈ, ਕਿਉਂਕਿ ਜਦ ਇਲੈਕਸ਼ਨਸ ਆਉਂਦੇ ਹੈ ਕੈਂਡੀਡੇਟ ਨੂੰ ਵੋਟ ਤਾਂ ਪੈਂਦੀ ਪੈਂਦੀ ਹੈ, ਲੇਕਿਨ ਲੋਕ ਇਹ ਨਹੀਂ ਭੁੱਲਦੇ ਕਿ ਉਹ ਲੋਕ ਕੀ ਉਹਨਾਂ ਦੇ ਨਾਲ ਪਹਿਲਾਂ ਤੋਂ ਉਹਨਾਂ ਦੇ ਨਾਲ ਦੁੱਖ ਸੁੱਖ 'ਚ ਖੜੇ ਹੈ, ਕੀ ਮਾਲਵਿਕਾ ਸੂਦ ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ 'ਚ ਖੜੀ ਹੈ ਤੇ ਲੋਕ ਜਿਹੜੇ ਆ ਵੋਟਾਂ ਰਾਹੀਂ ਉਹ ਦੱਸਦੇ ਹੈ। ਔਰ ਅੱਜ ਆਪਾਂ ਦੇਖ ਸਕਦੇ ਹਾਂ ਇੱਕ ਕੁੜੀ ਸਿੰਪਲ ਘਰੋਂ ਜਿਹੜੀ ਹੈਗੀ ਜਿੱਤ ਹਾਸਲ ਕਰਕੇ ਆਈ ਹੈ ਔਰ ਆਪਣੇ ਪਿੰਡਾਂ ਦਾ ਉਹਨੇ ਨਾਮ ਰੌਸ਼ਨ ਕੀਤਾ।